ਹਾਂਜੀ ਬੇਟੇ, ਜਮਾਤ ਅੱਠਵੀਂ। ਅੱਜ ਆਪਣੇ ਸਵਾਲ ਹੋਏਗੇ ਸ਼ੁਰੂ ਸਪਰਸ਼ ਰੇਖਾਵਾਂ ਵਾਲੇ, ਠੀਕ ਆ? ਅਸ਼ੋਥ ਰੇਖਾਵਾਂ ਚੱਕਰ ਵਾਲੇ ਸਵਾਲ ਨੇ, ਠੀਕ ਆ? ਜਿਵੇਂ ਪ੍ਰਸ਼ਨ ਨੰਬਰ 1 ਲਾ ਲਈਏ ਆਪਾਂ। ਦਿੱਤੇ ਹੋਏ ਤਿੰਨ ਬਿੰਦੂਆਂ ABC ਵਿੱਚੋਂ ਲੰਘਦਾ ਇੱਕ ਚੱਕਰ ਖਿੱਚੋ। ਜਦੋਂ ਕਿ ਤਿੰਨੇ ਬਿੰਦੂ ਸਰਲ ਰੇਖਾ ਵਿੱਚ ਨਾ ਹੋਣ। ਹੁਣ ਆਪਣੇ ਕੋਲੇ ਤਿੰਨ ਬਿੰਦੂ ਲੈ ਲਓ ਆਪਾਂ, ਇੱਕ ਬਿੰਦੂ ਇਹ ਲੈ ਲਓ, ਇੱਕ ਬਿੰਦੂ ਇੱਥੇ ਲੈ ਲਓ, ਇੱਕ ਬਿੰਦੂ ਇੱਥੇ ਲੈ ਲਓ, ਠੀਕ ਹੈ? ਹੁਣ ਤੁਸੀਂ ਕੀ ਕਰਨਾ, ਸਕੇਲ ਦੇ ਨਾਲ ਇਹ ਬਿੰਦੂ ਆਪਸ ਵਿੱਚ ਮਿਲਾ ਦਿਓ। ਆਹ ਬਿੰਦੂ A, B, C ਤਿੰਨੇ ਬਿੰਦੂ ਸਰਲ ਰੇਖਾ ਵਿੱਚ ਨਹੀਂ ਹੈ। ਹੁਣ ਆਪਾਂ ਪਹਿਲਾਂ A ਤੇ B ਦਾ ਪ੍ਰਕਾਰਨ ਅੱਧ ਕਰੀਏ। ਆਪਣੇ ਕੋਲੇ AB ਭੁਜਾ, ਉਹਦਾ ਆਪਾਂ ਪ੍ਰਕਾਰ ਨਾਲ ਅੱਧ ਕਰੀਏ। ਇਸੇ ਤਰੀਕੇ ਨਾਲ ਹੁਣ ਆਪਾਂ BC ਭੁਜਾ ਦਾ ਪ੍ਰਕਾਰ ਨਾਲ ਅੱਧ ਕਰੀਏ। ਇਹਨਾਂ ਦੇ ਜਿਹੜੇ ਅੱਧ ਨੇ ਉਹਨਾਂ ਨੂੰ ਆਪਾਂ ਆਪਸ ਵਿੱਚ ਮਿਲਾ ਦੇਵੋ।
ਇਹ ਮਿਲ ਗਏ ਸਾਡੇ ਕੋਲ ਇੱਥੇ O ਬਿੰਦੂ ਤੇ। ਹੁਣ O ਤੇ ਪ੍ਰਕਾਰ ਰੱਖੋ, ਇਹ ਜਿੰਨੇ ਪ੍ਰਕਾਰ ਖੋਲੋ, O ਤੇ ਪ੍ਰਕਾਰ ਰੱਖ ਕੇ, ਕਿਉਂਕਿ ਇਹ ਜਿਹੜੀ ਦੂਰੀ ਆ ਇਹ ਤਿੰਨੇ ਬਿੰਦੂਆਂ ਤੋਂ ਬਰਾਬਰ ਦੂਰੀ ਤੇ ਆ ਗਿਆ ਆਪਣੇ ਕੋਲੇ। ਹੁਣ ਚੱਕਰ ਲਾ ਦਿਓ। ਹੁਣ ਇਹ ਜਿਹੜਾ ਚੱਕਰ ਆ ਤਿੰਨਾਂ ਬਿੰਦੂਆਂ ਦੇ ਵਿੱਚ ਦੀ ਲੰਘ ਰਿਹਾ ਵਾ। ਠੀਕ ਆ, ਸਮਝ ਲੱਗ ਗਈ ਹੁਣ? ਹੁਣ ਤੁਸੀਂ ਇਹਨਾਂ ਨੂੰ ਕਾਪੀ ਦੇ ਉੱਤੇ ਬਣਾ ਕੇ ਦੇਖਣਾ ਵਾ। ਕਿਸ ਤਰ੍ਹਾਂ ਬਣਾਉਂਗੇ? ਇੱਕ ਬਿੰਦੂ ਇੱਧਰ ਲੈ ਲਓ, ਇੱਕ ਇੱਥੇ ਲੈ ਲਓ, ਇੱਕ ਇੱਧਰ ਲੈ ਲਓ। ਇਹਦਾ ਅੱਧ ਕਰ ਦਿਓ, ਇਹਦਾ BC ਦਾ ਅੱਧ ਕਰ ਦਿਓ। ਇਹਨਾਂ ਦੇ ਜਿਹੜੇ ਅੱਧ ਨੇ ਉਹਨਾਂ ਨੂੰ ਆਪਸ ਵਿੱਚ ਜਦੋਂ O ਬਿੰਦੂ ਤੇ ਮਿਲ ਜਾਂਦੇ ਆ, ਉਸ O ਬਿੰਦੂ ਤੇ ਪ੍ਰਕਾਰ ਰੱਖੋ। ਇੱਕ ਵਾਰੀ ਦੇਖ ਲਓ ਵੀ A B C ਦੇ ਵਿੱਚੋਂ ਉਹ ਚੱਕਰ ਨਿਕਲਦਾ, ਤੇ ਫਿਰ ਤੁਸੀਂ ਪ੍ਰਕਾਰ ਦੇ ਨਾਲ ਚੱਕਰ ਖਿੱਚ ਲਓ। ਠੀਕ ਹੈ, ਇਹਨੂੰ ਹੁਣ ਤੁਸੀਂ ਆਪਣੀ ਕਾਪੀ ਤੇ ਬਣਾ ਕੇ ਦੇਖੋ।